ਸਾਨੂੰ ਕੁਝ ਨਹੀਂ ਪਤਾ ਲੱਗਾ ਉਹਨਾਂ ਨੇ ਸਾਨੂੰ ਕਿੱਦਾਂ ਭੇਜਿਆ ਵੇ ਸਾਨੂੰ ਚੋਰੀ ਚੜਾਏ ਨੇ ਨਾ ਕੋਈ ਬਿਆਨ ਹੋਇਆ ਕੁਛ ਨਹੀਂ ਰੀਜ਼ਨ ਦੱਸਿਆ ਸਾਨੂੰ ਤੇ ਵੀ ਨਹੀਂ ਪਤਾ ਕਿ ਇੰਡੀਆ ਰਿਪੋਰਟ ਕਰਨਾ ਸਾਨੂੰ ਹੱਥ ਗੜੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ ਤੇ ਕੈਂਪਸ 'ਚ ਸਾਨੂੰ ਲੈ ਗਏ ਸੀ ਉੱਥੇ ਸਾਰਿਆਂ ਨੂੰ ਪਤਾ ਹੀ ਨਹੀਂ ਲੰਦਾ ਕੀ ਕੀਤਾ ਉਹਨਾਂ ਨੇ ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋਕ ਚਾਰੀ ਬਿਲਕੁਲ ਸੁਰੱਖਿਆ ਥਾਵ ਤੋਂ ਦੇਤੂ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪ੍ਰੋਗਰਾਮ ਮੈਂਬਰਾਂ ਦੇ ਹਵਾਲੇ ਕੀ ਅਸੀਂ ਉਹਨਾਂ ਦੇ ਪਰਿਵਾਰ ਮੈਂ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਨੂੰ ਕੋਈ ਵੀ ਇਸ ਬੰਦੀ ਕੋਈ ਦੁੱਖਤ ਗਰੀਬ ਹੈ ਤੇ ਉਹ ਜਦੋਂ ਮਾਦੀ ਸਾਨੂੰ ਆ ਕੇ ਦੱਸ ਸਕਦੇ ਆ ਸਾਨੂੰ ਕੁਝ ਨਹੀਂ ਪਤਾ ਲੱਗਾ ਉਹਨਾਂ ਨੇ ਸਾਨੂੰ ਕਿੱਦਾਂ ਭੇਜਿਆ ਵੇਸ ਨਾਲ ਚੋਰੀ ਚੜਾਏ ਨੇ ਕਿੰਨੇ ਸਮੇਂ ਤੋਂ ਤੁਸੀਂ ਗਏ ਹੋ ਮੀਨਾ ਹੋ ਗਿਆ ਮੀਨਾ ਹਾਂਜੀ ਕੌਣ ਹੋ ਗਏ ਸੀ ਮੈਂ ਅਤੇ ਮੇਰੇ ਬੇਟੇ ਤੇ ਕੀ ਕਾਰਨ ਬਣਿਆ ਕੁਛ ਨਹੀਂ ਇਹਨਾਂ ਨੇ ਦੱਸਿਆ ਰੀਜ਼ਨ ਕੁਛ ਨਹੀਂ ਨਾ ਕੋਈ ਬਿਆਨ ਹੋਇਆ ਕੁਛ ਨਹੀਂ ਰੀਜ਼ਨ ਦੱਸਿਆ ਸੰਤੇ ਵੀ ਨਹੀਂ ਪਤਾ ਕਿ ਇੰਡੀਆ ਡਿਪੋਰਟ ਕਰਨ ਲੈ ਕੋਈ ਨਹੀਂ ਹਾਂ ਰੀਜ਼ਨ ਦੱਸੋ ਰਿਪੋਰਟ ਕਰਨ ਵੇਲੇ ਕੀ ਕੁਝ ਦੱਸਿਆ ਸੀ ਆਪਾਂ ਮਨ ਲੱਗਿਆ ਗੱਲਬਾਤ ਵੀ ਕੁਛ ਨਹੀਂ ਦੱਸਿਆ ਤੁਹਾਡਾ ਪਤਾ ਕਿ ਕਿ ਲੋਕੇ ਡਿਜ਼ਾਰਪ ਹੋਣੇ ਆ ਇਸ ਤਰ੍ਹਾਂ ਉੱਥੇ ਕੈਂਪਸ 'ਚ ਸਾਨੂੰ ਲੱਗੇ ਸੀ ਉੱਥੇ ਸਾਰੇ ਨੋ ਪਤਾ ਨਹੀਂ ਲੰਗਾ ਕੀ ਕੀਤਾ ਉਹਨਾਂ ਨੇ ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋਕ ਤੁਨੋਂ ਉੱਥੇ ਇੰਡੀਆ ਲੈ ਕੇ ਜਰਾਣਾ ਸੀ ਉਡੋ ਨਹੀਂ ਕੀਆ ਸੀ ਕੁਛ ਨਹੀਂ ਕੀਤਾ ਸਾਨੂੰ ਹੱਥ ਗੜੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ ਕਿੰਨੇ ਜਾਣੇ ਸੀ ਉੱਥੋਂ 104 ਜਨੇ ਵਾਪਸ ਆਏ ਲੇਡਿਸ ਕਿਹਨੂੰ ਤੁਸੀਂ ਨੇ ਹੋਰ ਵੀ ਹੈਗੇ ਸੀ ਸੱਤ ਪਿਆਮੀਆਂ ਸੀ ਬਾਕੀ ਲੇਡੀਜ਼ ਸਿੰਗਲ ਸੀ ਸਿੰਗਲ ਮੁੰਡੇ ਜਿਹੜੇ ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਸੀ ਇਹ ਅਮਨਸਰ ਦੀ ਰਿਪੋਰਟ ਦੇ ਉੱਪਰ ਤੇ ਅਮਰੀਕਾ ਜਹਾਜ਼ ਦੇ ਵਿੱਚੋਂ ਉਹਨਾਂ ਨੇ ਇੱਥੇ ਭੇਜੇ ਸੀ ਉਹ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਕੁੱਲ 6% ਸੀਗੇ ਜਿਹੜੇ ਸਾਡੇ ਡੀਐਸਪੀ ਹੋਮਿਸਾਈਡ ਸ਼੍ਰੀ ਦਰਜੀਤ ਸਿੰਘ ਜੀ ਮੋਸਲਾ ਤੋਂ ਉਹ ਉਹਨਾਂ ਨੂੰ ਅਮਨਸਰ ਦੀ ਰਿਪੋਰਟ ਤੋਂ ਆਪਣੇ ਨਾਲ ਲੈ ਕੇ ਆਏ ਸੀ ਤੇ ਜਿਹਦੇ ਵਿੱਚ ਜਿਹੜੇ ਹੈਗੇ ਆ ਚਾਰ ਸਾਡੀ ਸਬਜੂਨਾਂ ਸੰਬੰਧਤ ਸੀਗੇ ਪਲੱਸ ਸਬਜੂਨਾਂ ਜਿਹਦੇ ਵਿੱਚੋਂ ਇੱਕ ਡੋਗਰਾਵਾਲ ਦਾ ਔਰ ਦੋ ਜਿਹੜੇ ਹੈਗੇ ਆ ਅ ਮਾਂ ਤੇ ਉਹਦਾ ਬੇਟਾ ਸੀਗਾ ਉਹ ਦੋ ਪਤਾਸ ਪਿੰਡ ਦੇ ਸੀਗੇ ਉਹ ਤੇ ਇੱਕ ਉਸ ਤੋਂ ਇਲਾਵਾ ਪਰਿਆਰ ਪਿੰਡ ਦਾ ਸੀਗਾ ਜਿਹੜੇ ਸੀ ਚਾਰੇ ਬਿਲਕੁਲ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪਰਫ ਮੈਂਬਰਾਂ ਦੇ ਹਵਾਲੇ ਤੇ ਉਹਨਾਂ ਦੇ ਪਰਫ ਮੈਂਬਰਾਂ ਨੂੰ ਹੌਸਲਾ ਦਿੱਤਾ ਔਰ ਅਸੀਂ ਉਹਦੇ ਪਰਿਵਾਰਕ ਮੈਂਬਰਾਂ ਨੂੰ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਦੀ ਕੋਈ ਵੀ ਇਸ ਵੰਦੀ ਕੋਈ ਦੁੱਖ ਤਕਲੀਫ ਹੈ ਤੇ ਉਹ ਜਦੋਂ ਮਾਦੀ ਸਾਨੂੰ ਆ ਕੇ ਦੱਸ ਸਕਦੇ ਆ ਔਰ ਅਸੀਂ ਬਿਲਕੁਲ ਉਹਦਾ ਟੁਕਮਾ ਹਟ ਕਰਾਂਗੇ ਤੇ ਬਾਕੀ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਆ ਉਹਨਾਂ ਨੇ ਉਹਨਾਂ ਨੂੰ ਬਿਲਕੁਲ ਵੈਲਕਮ ਕਰਦੇ ਹੋਏ ਉਹਨਾਂ ਨੂੰ ਆਪਣੇ ਕੋਲ ਬਿਲਕੁਲ ਅਕਸੈਪਟ ਕੀਤਾ ਔਰ ਸੁਰੱਖਿਆ ਹਾਲਤ ਵਿੱਚ ਉਹਨਾਂ ਦੇ ਹਵਾਲੇ ਕਰਕੇ ਅਸੀਂ ਤੋਂ ਆਏ